ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਕੀ ਇਹ ਮਸਲਾ ਕੀ ਅੱਜ ਜੀ ਕਿਹੜਾ?
ਮਸਲਾ ਜੀ ਇਹੀ, ਇਹ ਜਾਨੀ ਨਾਲੀਆਂ ਬਣਦੀਆਂ, ਅ, ਸੜਕ ਬ- ਬਣਦੀ ਆਪਣੀ ਅ, ਵੀਹੀ, ਇਹ ਜੋ ਲੋਕਡਾਊਨ ਚੜਨੀ ਆ, ਉਹ ਅ, ਜਾਨੀ ਇੱਕ ਪਾਸੇ ਨਾਲੀ ਕਲੀਅਰ ਹੋ ਗਈ, ਸਾਰਾ ਕੁਝ ਉਹਨੂੰ ਹੋ ਗਿਆ ਡੂਢ ਮਹੀਨਾ ਨਾਲੀ ਕਲੀਅਰ ਹੋਈ ਨੂੰ। ਇਧਰਲੇ ਪਾਸੇ ਦੋ ਬੰਦੇ ਆ, ਇੱਕ ਘਰ ਆ ਜਾਨੀ, ਬਾਕੀ ਸਾਰੇ ਘਰ ਆ ਸ- ਸਹਿਮਤ ਆ ਗੱਲ 'ਚ, ਤੇ ਨਾ ਕੋਈ ਲੈਵਲ, ਸਾਰਾ ਕੁਝ। ਪੰਚਾਇਤ ਵੀ ਚਾਰ ਵਾਰੀ ਲੈਵਲ ਕਰਾ ਚੁੱਕੀ ਆ। ਪੰਚਾਇਤ ਨੇ ਲੈਵਲ ਕਰਵਾਤਾ ਤੇ ਅ, ਸਾਰਾ ਕੁਝ ਸਹੀ ਹੋ ਗਿਆ। ਉਦੋਂ ਬਾਅਦ ਜਾਣੀ ਇਹ ਬੰਦੇ ਕੰਮ ਨਹੀਂ ਚੱਲਣ ਦੇ ਰਹੇ। ਇੱਕ ਤਾਂ ਕੁਲਦੀਪ ਸਿੰਘ ਆ, ਇੱਕ ਵੀਰਾ ਗਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਵੀ ਅ, ਸਾਡਾ ਜਾਣੀ ਜਦੋਂ ਪੰਚਾਇਤ ਸਾਰੀ ਸਹਿਮਤ ਆ, ਸਾਰਾ ਕੁਝ ਸਹੀ ਹੋਈ ਜਾ ਰਿਹਾ, ਤੇ ਇਹਨਾਂ ਨੂੰ ਇਹ ਆ ਵੀ ਅ, ਅਸੀਂ ਇਹ ਕਹਿੰਦਾ ਵੀ ਸਾਡੇ 'ਚ ਕੋਈ ਜਾਣੀ ਪਹੁੰਚ ਹੈਗੀ ਆ, ਵੀ ਸਾਡੇ 'ਚ ਕੋਈ ਪਹੁੰਚ ਹੈਗੀ ਆ, ਤੇ ਅਸੀਂ ਅ, ਤੇਰਾ ਤੈਨੂੰ ਨਾਲੀ ਤੇਰੀ ਬੰਨ ਨਹੀਂ ਦੇ ਦੇਣੀ ਵੀ ਅਸੀਂ ਤੇਰੀ ਬੰਨ ਨਹੀਂ ਨਾਲੀ ਦੇਣੀ, ਵੀ ਕੁਛ ਨਹੀਂ ਤੇਰਾ ਹੋਣ ਦੇਣਾ, ਤੇਰਾ ਪਾਣੀ ਨਹੀਂ ਪੈਣ ਦੇਣਾ ਨਾਲੀ ਇਸ ਨਾਲੀ 'ਚ।
ਐਮਐਲਏ ਦੇ
ਇੰਨਾ ਜ਼ਿਆਦਾ ਜਾਣੀ ਬਹੁਤ ਤੰਗ ਆ, ਬੱਚੇ ਵੀ ਅਸੀਂ ਯਾਰ ਬਾਹਰਲੇ ਘਰੇ ਪਸ਼ੂ ਵਾਲੇ 'ਚ ਜਾ ਕੇ ਨਵਾਉਂਦੇ ਆ।
ਪੰਚਾਇਤ ਦਾ ਵੀ ਸਮਾਨ ਬਾਈ ਜੀ ਇਹ ਬਹੁਤ ਖਰਾਬ ਕਰੀ ਜਾਂਦਾ। ਆਹ ਦਿਖਾ ਦੂ, ਆ ਪਿਆ ਲੈ।
ਆ ਤੁਹਾਡੇ ਮੂਹਰੇ ਪਰ ਬਈ ਇਹ ਐਮਐਲਏ ਦਾ ਵੀ ਨਾਂ ਲੈਂਦੇ ਆ, ਠੀਕ ਹੈ, ਵੀ ਅਸੀਂ ਉਹਨਾਂ ਤੋਂ ਬੰਦ ਕਰਾ ਦਾਂਗੇ ਜਾਂ ਵੀਡੀਓ ਨੂੰ ਕਹੇ ਅਸੀਂ ਫੋਨ ਕਰਾਵਾਂਗੇ, ਠੀਕ ਹੈ, ਇਹ ਪਰ ਕੋਈ ਗੱਲ
ਆ ਸਾਰਾ ਕੱਲ ਕੰਮ ਰਕਾਤਾ, ਰਲਿਆ ਰਲਾਇਆ ਰਹਿ ਗਿਆ ਜੀ।
ਵੀ ਕਿਸੇ ਇਹ ਹੁਣ ਇਹ ਕੰਮ ਚੱਲੀ ਜਾ ਰਿਹਾ ਸੀਗਾ, ਇਹ ਕੰਮ ਕੰਮ ਚੱਲੀ ਜਾ ਰਿਹਾ ਸੀ
ਨਹੀਂ ਆਉਂਦੇ। ਵੀ ਚੁੱਕੇ ਦਾ ਬੰਦਾ ਉਹਨਾਂ ਦੀ ਮਿਹਨਤਾਂ ਵੀ ਕਰ ਚੁੱਕੇ, ਠੀਕ ਹੈ, ਪਰ ਕਿਸੇ ਤੋਂ ਮੰਨ ਨਹੀਂ ਰਹੇ ਬੰਦੇ, ਠੀਕ ਹੈ।
ਕੰਮ ਚੱਲੀ ਜਾ ਰਿਹਾ ਸੀ, ਜਾਣੀ ਅ, ਮਿਸਤਰੀ ਵੀ ਆਉਂਦੇ ਸੀਗੇ, ਸਭ ਲੇਬਰ ਵੀ ਆਉਂਦੀ ਸੀ, ਕੋਈ ਉਹਨਾਂ ਦੇ ਨਾਲ ਨਹੀਂ ਸੀ ਲੱਗਦਾ। ਇਹ ਬੰਦਿਆਂ ਨੇ ਜਾਣੀ ਚਾਰ ਪੰਜ ਵਾਰ ਜਾ ਕੇ ਮ- ਮਿਸਤਰੀ ਨੂੰ ਵੀ ਹਟਾਤਾ, ਕੰਮ ਵੀ ਹਟਾਤਾ, ਸਾਰਾ ਜਿਹੜਾ ਚੱਲੀ ਜਾਂਦਾ ਸੀਗਾ। ਜਾਣੀ ਅ, ਬਹੁਤ ਜ਼ਿਆਦਾ ਤਕਲੀਫ ਦੇ ਰਹੇ ਬੰਦੇ ਸਾਨੂੰ।
ਪਰ ਅਸੀਂ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ ਵੀ ਐਡਾ ਕੋਈ ਮਸਲਾ ਨਹੀਂ, ਇੱਕ ਨਾਲੀ ਹੈ ਛੋਟੀ ਜੀ, ਫਿਰ ਸਾਡੇ ਪਿੰਡ ਦਾ ਕੀ ਬਣੂਗਾ ਅੱਜ? ਪਿੰਡ ਦਾ ਕੀ ਵਿਕਾਸ ਹੋਊਗਾ ਸਾਡੇ ਦਾ, ਜੇ ਜੇ ਅੱਜ ਨਾਲੀ ਦੀ ਖਾਤਰ ਨਹੀਂ ਹੋ ਰਿਹਾ? ਇੱਕ ਛੋਟੇ ਛੋਟੇ ਬੱਚੇ ਆ, ਠੀਕ ਹੈ?
ਇਹ ਪਿੰਡ ਦਾ ਪਹਿਲਾ ਕੰਮ ਆ ਸ਼ੁਰੂ।
ਇਹ ਨਾਲੀ ਦੀ ਖਾਤਰ ਅੱਜ ਡੇਢ ਮਹੀਨੇ ਤੋਂ ਬਾਹਰ ਬੱਚਿਆਂ ਦੇ ਕੱਪੜੇ ਧੋਣੇ ਸਿਆਲ ਦੇ ਵਿੱਚ, ਤੁਹਾਨੂੰ ਵੀ ਪਤਾ ਇਹ ਕਿਵੇਂ ਧੋਣਗੇ ਜੀ, ਕਿਵੇਂ ਆਪਦੇ ਬਾਥਰੂਮ ਦਾ ਪਾਣੀ ਕਿਵੇਂ ਇਹ ਉਧਰ ਚਲਾਉਣਗੇ? ਫਿਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਇਕੱਲਾ ਨਾਲੀ ਦੀ ਖਾਤਰ ਸੋਚ ਕੇ ਵੀ ਸਾਡੀ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਦਾ ਤੁਸੀਂ ਸਾਨੂੰ ਕਹੋਗੇ ਵੀ ਅਸੀਂ ਦੋ ਮਹੀਨੇ ਬਾਅਦ ਤੁਹਾਡੀ ਨਾਲੀ ਬਣਾਉਣੇ ਅਸੀਂ।
ਇਹ ਕਿਸੇ ਉੱਚ ਅਧਿਕਾਰੀ ਦੇ ਕਹਿਣ ਤੇ ਇਹਨਾਂ ਨੇ ਬੰਦ ਕਰਵਾਤਾ ਸਾਡਾ ਕੰਮ। ਜੇ ਸਾਡਾ ਕੰਮ ਕੱਲ ਨੂੰ ਨਾ ਚੱਲਿਆ, ਅਸੀਂ ਅ, ਰੋਡ ਜਾਮ ਕਰਾਂਗੇ, ਅਸੀਂ ਧਰਨਾ ਵੀ ਲਾਵਾਂਗੇ।
ਕਰਾਂਗੇ ਜੀ, ਕੋਈ ਗੱਲ ਨਹੀਂ, ਸਾਡੇ ਇਹ ਨਹੀਂ ਕੋਈ ਗੱਲ।
ਬਾਈ ਤੁਹਾਡਾ ਜੀ?
ਹਰਦੀਪ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਅੱਛਾ, ਕੀ ਮਸਲਾ ਕੀ ਅੱਜ ਦਾ ਕਿਹੜਾ?
ਨਾਲੀ ਦਾ ਜੀ ਮਸਲਾ ਇਹ। ਦੋ ਨੰਬਰ ਵਾਰਡ ਆਈ ਸਾਡਾ, ਪੰਚਾਇਤ ਦੇ ਸਾਹਮਣੇ ਮਿਣਤੀ ਹੋਈ ਹੈ ਜੀ ਸਾਰੀ, ਸਾਰੇ ਮੈਂਬਰ ਸੀ, ਸਰਪੰਚ ਸੀ ਵਿੱਚ, ਸਹਿਮਤੀ ਦੇ ਨਾਲ ਉਹਨਾਂ ਨੇ ਆਪ ਮਿਣਤੀ ਕਰਾਈ ਆ ਪਹਿਲਾਂ, ਤੇ ਸੌ ਫੁੱਟ ਮਗਰ ਇੱਕ ਇੰਚੀ ਢਾਲ ਦਿੱਤੀ ਅਸੀਂ। ਨਾਲ ਸੀ ਉਹ ਬੰਦੇ ਬਲਵੀਰ ਸਿੰਘ ਤੇ ਕੁਲਦੀਪ ਸਿੰਘ, ਹਾਂਜੀ, ਆਪ ਹੀ ਇਹਨਾਂ ਨੇ ਪਾਸ ਕਰਾਈ ਆ, ਹੁਣ ਉਹੀ ਆਪ ਡਿੱਕਾ ਲਾਈ ਜਾਂਦੇ ਆ ਜੀ। ਅਸੀਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਇਹ ਕੰਮ ਸਿਰੇ ਚੜ੍ਹਨਾ ਚਾਹੀਦਾ। ਬੇਨਤੀ ਹੈ ਸਾਡੀ ਸਾਰੇ ਸਾਰੇ ਸਾਥੀਆਂ ਨੂੰ, ਸਿਰੇ ਚੜਾਓ ਜੀ ਇਹ ਕਾਰਜ। ਸਾਡਾ ਕੰਮ ਸਾਰਾ ਕੱਲ੍ਹ ਚੱਲਦਾ ਕੰਮ ਰੁਕਿਆ ਜੀ, ਪਹਿਲਾਂ ਵੀ ਚੱਲਦਾ ਹੀ ਸੀ ਕੰਮ, ਜਦੋਂ ਰੁਕਿਆ ਇਹ ਸਿਰੇ ਲੱਗਣਾ ਚਾਹੀਦਾ ਜੀ। ਦੋ ਤਿੰਨ ਵਾਰੀ ਮਿਸਤਰੀ ਲੱਗਿਆ, ਦੋ ਤਿੰਨ ਵਾਰੀ ਇਹ ਰੋਕਿਆ ਗਿਆ ਜੀ।
ਪੰਚਾਇਤਾਂ ਪੁਰਾਣਾ।
ਹਾਂ, ਦੋ ਤਿੰਨ ਵਾਰੀ ਮਿਣਤੀ ਹੋਈ ਹੈ, ਸਾਹਮਣੇ ਹੋਈ ਹੈ ਜੀ, ਨਾਲੇ ਸਾਥ ਦਿੱਤਾ ਆਪ, ਉਸੇ ਹਿਸਾਬ ਨਾਲ ਢਾਲ ਦਿੱਤੀ ਜਿਵੇਂ ਉਹਨਾਂ ਨੇ ਕਿਹਾ, ਇੱਕ ਇੰਚੀ ਸੌ ਫੁੱਟ ਮਗਰ ਢਾਲ ਦਿੱਤੀ ਹੈ।
ਪੰਚਾਇਤ ਸਾਥ ਦੇ ਰਹੀ ਹੈ ਤੁਹਾਡਾ ਜੀ?
ਹਾਂਜੀ ਹਾਂ, ਪੰਚਾਇਤ ਨਾਲ ਆਈ ਸਾਡੇ, ਕੱਲ੍ਹ ਇੱਥੇ ਬੈਠੇ ਰਹੇ ਸਾਰੇ ਮੈਂਬਰ, ਸਰਪੰਚ ਨਾਲ ਸੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਇਹ ਸਿਰੇ ਚੜ੍ਹਨਾ ਚਾਹੀਦਾ ਜੀ ਕੰਮ ਸਾਡਾ, ਵਿਚਾਲੇ ਨਹੀਂ ਰੁਕਣਾ ਚਾਹੀਦਾ।
ਬਾਕੀ ਇਹ ਕਹਿੰਦੇ ਸਾਡੇ ਜ਼ਰੂਰਤ ਆ ਜੀ।
ਹਾਂ ਹਾਂ, ਇਹੀ ਜੀ ਕੋਈ ਹੈ ਨਹੀਂ ਬੇਥਵਾਕੀ, ਪਰਿਵਾਰ ਸਾਰੇ ਹੀ ਸਹੀ ਆ ਸਾਰੇ, ਤੇ ਪਰ ਇੱਕ ਇੱਕ ਪਰਿਵਾਰ ਹੀ ਖਰਾਬ ਕਰੀ ਜਾਂਦਾ ਜੀ। ਇਹੀ ਜੀ ਕੋਈ ਗੱਲ ਨਹੀਂ, ਸਿਰੇ ਲੱਗਣਾ ਚਾਹੀਦਾ ਜੀ।
ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਜੀ ਪਰਿਵਾਰ ਕਿਹੜਾ?
ਆਮ ਵਾਲੀ ਤਾਂ ਅਸੀਂ ਕਹਿ ਨਹੀਂ ਸਕਦੇ, ਆਮ ਵਾਲੀ ਦੇ ਤਾਂ ਨਾਲ ਸਾਰੇ ਹੀ ਆ ਜੀ। ਅਸੀਂ ਮੌਕੇ 'ਤੇ ਵੀ ਜੇ ਦੇਖੀਏ ਅਸੀਂ ਨਾਲ ਹੀ ਜੁੜੇ ਮੈਂ, ਉਹ ਪਰਿਵਾਰ ਸਾਰੇ ਹੀ ਜੁੜੇ ਮੈਂ, ਇਕੱਲੇ ਉਹ ਤਾਂ ਨਹੀਂ ਜੀ। ਐਮ ਐਲ ਏ ਸਾਰਿਆਂ ਦੀ ਆ ਜੀ, ਇਕੱਲਾ ਸਾਡਾ ਤਾਂ ਨਹੀਂ, ਨਾ ਹੀ ਉਹਨਾਂ ਦਾ ਇਕੱਲਿਆਂ ਦਾ, ਸਾਰਿਆਂ ਦੀ ਗੱਲ ਸੁਣਦਾ ਉਹ, ਇਹੀ ਜੀ ਗੱਲ ਨਹੀਂ। ਇਹ ਜਾਣੇ ਜ਼ਿਆਦੇ ਦਾਅ ਪਾ ਕੇ ਕੱਲ੍ਹ ਇਹਨਾਂ ਨੇ ਕੰਮ ਰੋਕਿਆ ਜੀ। ਅਸੀਂ ਤਾਂ ਸਾਰੇ ਨਾਲ ਆ ਜੀ, ਉਹ ਸਰਕਾਰ ਦੇ ਨਾਲ ਹੀ ਅਸੀਂ। ਸਰਪੰਚ ਵੀ ਉਸੇ ਸਰਕਾਰ ਨੇ ਚੁਣਿਆ, ਸਹਿਮਤੀ ਨਾਲ ਚੁਣਿਆ।
ਨਾ ਹੁਣ ਇਹ ਐਮਐਲਏ ਨੇ ਕੰਮ ਰਕਾਇਆ ਜੀ ਇਹ?
ਐਮ ਐਲ ਏ ਨਾਲ ਜੀ ਅਸੀਂ ਕਹਿ ਸਕਦੇ, ਸਾਨੂੰ ਨਹੀਂ ਪਤਾ ਜੀ ਕਿਹਤੋਂ ਰੁਕਾਇਆ ਇਹਨਾਂ ਨੇ, ਜਾਣੇ ਕੰਮ ਰੋਕਿਆ।
ਮੁਲਾਜ਼ਮ ਕਿਸੇ ਉੱਚ ਅਧਿਕਾਰੀ।
ਹਾਂ, ਤੇ ਸਾਰੇ ਬੰਦੇ ਪਰੇਸ਼ਾਨ ਹੋਏ ਆ ਕੱਲ੍ਹ ਜੀ। ਅਸੀਂ ਪੰਦਰਾਂ ਵੀਹ ਬੰਦੇ ਸੀਗੇ, ਮਜ਼ਦੂਰ ਸੀਗੇ ਸਾਡੇ ਘਰੇ ਵੇ, ਸਾਰੇ ਬੰਦੇ ਪਰੇਸ਼ਾਨ ਹੋਏ ਕੰਮ।
ਕੀ ਨਾਮ ਆ ਵੀਰੇ ਤੁਹਾਡਾ ਜੀ?
ਕੁਲਵਿੰਦਰ ਕੌਰ, ਸੈਣਾ ਹੀ।
ਪਿੰਡ ਕਿਹੜਾ ਤੁਹਾਡਾ ਜੀ? ਅੱਛਾ, ਕੀ ਮਸਲਾ ਕੀ ਹੈ ਵੀਰੇ ਅੱਜ ਕਿਹੜਾ ਨਾਅਰੇਬਾਜ਼ੀ ਕਰ ਰਹੇ ਹੋ ਤੁਸੀਂ?
ਸਾਡੀ ਇਹ ਵੀ ਸਾਰੀ ਗਲੀ ਨਾਲੀ ਬਣ ਗਈ, ਸਾਡੇ ਘਰ ਦੀ ਨਾਲੀ ਇਹ ਬੰਨ ਨਹੀਂ ਦਿੰਦੇ ਹੈਗੇ ਕੁਲਦੀਪ ਕ- ਕੱਕੀ ਤੇ ਬਲਵੀਰ ਸਿੰਘ ਵੀਰਾ।
ਠੀਕ ਹੈ ਜੀ, ਠੀਕ ਹੈ।
ਜਦੋਂ ਕਿ ਇਹ ਪੰਚਾਇਤ ਵੀ ਸਾਰੀ ਸਹਿਮਤ ਆ, ਨਾਲੀ ਬਣਨ ਦਾ ਕੰਮ ਯਾਨੀ ਕਿ ਦੋ ਤਿੰਨ ਵਾਰੀ ਸ਼ੁਰੂ ਕੀਤਾ, ਇਹ ਰੋਕ ਦਿੰਦੇ ਆ, ਬਹੁਤ ਖਰਾਬ ਕਰਦੇ। ਕੱਲ੍ਹ ਪੰਚਾਇਤ ਨੇ ਧੱਕੇ ਦੇ ਨਾਲ ਕੰਮ ਸ਼ੁਰੂ ਕੀਤਾ, ਉਦੋਂ ਵੀ ਇਹ ਬਹੁਤ ਗਲਤ ਬੋਲੇ। ਉਸ ਤੋਂ ਬਾਅਦ ਵੀ ਜਦੋਂ ਇਹ ਯਾਨੀ ਕਿ ਇਹਨਾਂ ਨੇ ਸ਼ਾਮ ਨੂੰ ਕਿਸੇ ਉੱਚ ਅਧਿਕਾਰੀ ਤੋਂ ਫੋਨ ਵਗੈਰਾ ਲਵਾ ਕੇ ਕੰਮ ਬੰਦ ਕਰਾਤਾ। ਇਹ ਕਹਿੰਦੇ ਵੀ ਅਸੀਂ ਇਹ ਘਰ ਦਾ ਪਾਣੀ ਨਾ- ਨਾਲੀ 'ਚ ਪੈਣ ਨਹੀਂ ਦੇਣਾ। ਮੇਰੇ ਨਿੱਕੇ ਨਿੱਕੇ ਬੱਚੇ ਆ, ਇੱਕ ਇੱਥੇ ਬੇਟਾ, ਉਹ ਸਵੇਰੇ ਜਦੋਂ ਸਕੂਲ ਜਾਂਦਾ ਉਹ ਬਾਹਰਲੇ ਘਰੇ ਪਸ਼ੂਆਂ ਵਾਲੇ ਨਹਾ ਕੇ ਜਾਂਦਾ। ਇੱਕ ਨਿੱਕੀ ਜਿਹੀ ਛੋਟੀ ਜਿਹੀ ਕੁੜੀ ਆ, ਉਹਨੂੰ ਵੀ ਅਸੀਂ ਬਾਹਰਲੇ ਘਰੇ ਨਵਾਉਂਦੇ ਆ। ਇੱਕ ਭਾਂਡਿਆਂ ਦਾ ਪਾਣੀ ਉਹ ਵੀ ਯਾਨੀ ਕਿ ਜਮ੍ਹਾਂ ਕਰਕੇ ਵੀ ਯਾਨੀ ਕਿ ਗਲੀ ਦੇ ਵਿੱਚ ਹੀ ਡੋਲ੍ਹਣਾ ਪੈਂਦਾ। ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ।
ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਸਿੰਦਰ ਕੌਰ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਆ ਕੀ ਮਸਲਾ ਕੀ ਹੈ ਕਿਹੜਾ ਨਾਲੀ ਦਾ ਜੀ?
ਮਸਲਾ ਜੀ ਇਹੀ ਆ ਵੀ ਨਾਲੀ ਨਹੀਂ ਬਣਦੀ ਹੈਗੀ, ਵੀ ਇਹ ਸਾਡਾ ਵੀ ਇਧਰੋਂ ਪਾਣੀ ਨਹੀਂ ਜਾ ਰਿਹਾ ਹੈ, ਵੀ ਨਾਲੀ ਨੂੰ ਡਿੱਕਾ ਲਾਉਂਦੇ ਆ, ਨਾ ਸਾਡੀ ਬੀਹੀ ਬਣਦੀ ਆ। ਆਹੀ ਡਿੱਕਾ ਹੋਰ।
ਕੀ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗਦੀ ਨਾਲੀ ਦੀ ਕਰਦੇ ਆ, ਅਸੀਂ ਬੀਹੀ ਦੀ ਕਰਦੇ ਆ, ਸਾਡੀ ਬਣਨੀ ਚਾਹੀਦੀ ਆ।
ਮੇਰਾ ਨਾਮ ਮਗਨਦੀਪ ਸਿੰਘ ਆ ਬਾਈ, ਸਹਿਣਾ ਹੀ ਆ ਵੀਰੇ।
ਤੇ ਪਿੰਡ ਕਿਹੜਾ ਤੁਹਾਡਾ ਜੀ? ਕੀ ਮਸਲਾ ਕੀ ਹੈ ਕਿਹੜਾ ਤੁਸੀਂ ਅੱਜ ਨਾਅਰੇਬਾਜ਼ੀ ਕਰ ਰਹੇ ਹੋ ਬਾਈ ਜੀ?
ਮਸਲਾ ਬਾਈ ਜੀ ਇਹਨਾਂ ਦਾ ਡੇਢ ਮਹੀਨੇ ਤੋਂ ਚੱਲ ਰਿਹਾ ਏ, ਇਕੱਲੇ ਸਿਰਫ ਇੱਕ ਬੰਦੇ ਦੇ ਕਰਕੇ। ਉਹ ਬੰਦਾ ਕਹਿੰਦਾ ਵੀ ਮੇਰੇ ਜੋ ਮੰਨ ਲਓ ਸਰਕਾਰ ਆ ਜਾਂ ਕੋਈ ਮੰਤਰੀ ਸੰਤਰੀ ਆ, ਉਹ ਕਹਿੰਦਾ ਜੇਬ 'ਚ ਆਈ, ਮੈਂ ਜਿਵੇਂ ਮੈਨੂੰ ਸੈੱਟ ਬਹਿੰਦਾ ਮੈਂ ਨਾਲੀ ਉਵੇਂ ਬਣਾਊਂਗਾ। ਕਿਸੇ ਘਰ ਦੀ ਬਾਈ ਜੀ ਤੁਹਾਨੂੰ ਮੌਕਾ ਦਿਖਾ ਦਿੰਦੇ ਆ, ਹੋਰ ਨਾਲੀ ਨਹੀਂ ਪੱਟੀ ਗਈ। ਉਹ ਬੰਦਾ ਕਹਿੰਦਾ ਮੈਂ ਸੁਖਜੀਤ ਸਿੰਘ ਦਾ ਮੱਥਾ ਪੱਟ ਕੇ ਹੀ ਬਣਾਉਣਾ। ਉਹਨੇ ਆਪਦੇ ਬਜ਼ੁਰਗਾਂ ਦਾ ਨਾਂ ਲੈ ਕੇ ਵੀ ਕਿਹਾ ਵੀ ਨਹੀਂ, ਮੈਂ ਫਲਾਨਿਆਂ ਦੀ ਔਲਾਦ ਨਹੀਂ। ਠੀਕ ਹੈ ਜੀ। ਪੂਰਾ ਉਹਦਾ ਇੱਥੇ ਹੁਣ ਆਪਦੇ ਪ੍ਰੈਸ਼ਰ ਤੇ ਦਬਦਬਾ ਬਣਾਇਆ ਬਾਈ ਗਲੀ 'ਚ ਪੂਰੀ। ਸਾਰੇ ਆ ਵੀਹ ਘਰ ਖੜੇ ਆ, ਸਾਰਿਆਂ ਨੂੰ ਡਿੱਕਾ ਗਾ ਜੀ। ਡੂਢ ਮਹੀਨਾ ਹੋ ਗਿਆ ਇਹਨਾਂ ਨੂੰ, ਇਹਨਾਂ ਦੇ ਜਵਾਕ ਵੀ ਮੰਨ ਲਓ ਵੀ ਇੱਧਰ ਉੱਧਰ ਹੋ ਕੇ ਨਹਾ ਕੇ ਆਉਂਦੇ ਆ ਜੀ ਬਾਹਰਲੇ ਘਰਾਂ 'ਚ। ਇਹੀ ਮਸਲਾ ਬਾਈ ਜੀ ਇਹਨਾਂ ਦਾ। ਸਾਡੀ ਬਸ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਬਿਨਾਂ ਲੜਾਈ ਝਗੜੇ ਤੋਂ ਸਾਡੀ ਜਿਹੜੀ ਇਹ ਅਪੀਲ ਆ ਸਾਡੀ ਸੁਣੀ ਜਾਵੇ।
ਕੀ ਨਾਮ ਆ ਬਾਈ ਤੁਹਾਡਾ ਜੀ?
ਕੁਲਦੀਪ ਸਿੰਘ।
ਅੱਛਾ ਜੀ, ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਅੱਛਾ, ਕੀ ਮਸਲਾ ਕੀ ਹੈ ਨਾਲੀ ਦਾ ਜੀ, ਕਿਹੜਾ ਜੀ ਇਹ?
ਨਾਲੀ ਦਾ ਮਸਲਾ ਇਹ ਹੈ ਜੀ, ਨਾਲੀ 'ਚ ਇੱਕ ਨਾਲੀ ਇੱਕ ਸਾਈਡ ਦੀ ਨਾਲੀ ਬਣ ਗਈ ਸੀ, ਉਹ ਨਾਲੀ ਗਲਤ ਬਣ ਗਈ।
ਠੀਕ ਹੈ ਜੀ। ਠੀਕ ਹੈ।
ਗਲਤ ਬਣਨ ਦੇ ਬਾਵਜੂਦ ਉਹ ਮਿਸਤਰੀ ਕਹਿੰਦਾ ਵੀ ਇਹ ਪੱਟ ਕੇ ਬਣੂਗੀ ਦੂਸਰੇ ਪਾਸੇ ਵਾਲੀ ਨਾਲੀ।
ਠੀਕ।
ਚਲੋ ਜੀ, ਅਸੀਂ ਇਹ ਸੁਣ ਕੇ ਮਿਸਤਰੀ ਸਾਹਿਬ ਜਦੋਂ ਉਹਨਾਂ ਨੂੰ ਕਿਹਾ ਸੀ ਵੀ ਪੱਟੋ, ਉਹ ਕਹਿੰਦੇ ਅਸੀਂ ਪੱਟਣੀ ਨਹੀਂ।
ਹਾਂਜੀ।
ਅਸੀਂ ਸਤਾਰਾਂ ਤਰੀਕ ਨੂੰ ਬੀਡੀਓ ਸਾਹਿਬ ਦੇ ਗਏ, ਬੀਡੀਓ ਸਾਹਿਬ ਦੇ ਅਸੀਂ ਅਰਜ਼ੀ ਦੇਤੀ। ਅਰਜ਼ੀ ਦੇ ਕੇ ਬੀਡੀਓ ਸਾਹਿਬ ਨੇ ਮੌਕਾ ਪੰਚਾਇਤ ਅਫਸਰ ਭੇਜਿਆ, ਪੰਚਾਇਤ ਅਫਸਰ ਮੌਕਾ ਦੇਖ ਕੇ ਗਿਆ। ਮੌਕਾ ਦੇਖ ਕੇ ਪੰਚਾਇਤ ਅਫਸਰ ਕਹਿੰਦਾ ਵੀ ਇਹ ਨਾਲੀ ਪੱਟਣੀ ਪਊਗੀ, ਪੱਟ ਕੇ ਦੁਬਾਰੇ ਦਰੁਸਤ ਬਣੂਗੀ।
ਠੀਕ।
ਦਰੁਸਤ ਬਣਾ ਕੇ ਵੀ ਇਹਨੂੰ ਪੰਜ ਦਿਨ ਪਈ ਰਹਿਣ ਦਿਓ। ਦੋ ਛੁੱਟੀਆਂ ਆ ਗਈਆਂ, ਤਰੀਕ ਤੇ ਜਾਣਾ ਬੀਡੀਓ ਸਾਹਿਬ ਨੇ, ਉਸ ਤੋਂ ਬਾਅਦ ਵੀ ਸੋਮਵਾਰ ਨੂੰ ਆ ਕੇ ਇਹਦਾ ਮੌਕਾ ਦੇਖਿਆ ਜਾਊਗਾ।
ਠੀਕ ਹੈ।
ਉਸ ਤੋਂ ਬਾਅਦ ਕੀ ਕੀਤਾ, ਤੇਜ ਸਿੰਘ ਨੰਬਰਦਾਰ ਕੁਝ ਹੋਰ ਬੰਦੇ ਇਕੱਠੇ ਹੋ ਕੇ ਛੱਬੀ ਜਨਵਰੀ ਤੇ ਛੁੱਟੀ ਦਾ ਲਾਹਾ ਲੈ ਕੇ ਪ੍ਰਸ਼ਾਸਨ ਦੀ ਆਫਿਸ ਦੇ ਵਿੱਚ ਸਾਡੀ ਨਾਲੀ ਬਣਾਉਣ ਲੱਗ ਗਏ। ਅਸੀਂ ਉਸ ਤੋਂ ਬਾਅਦ ਜਾ ਕੇ ਬੀਡੀਓ ਦੇ ਦਰਖਾਸਤ ਦਿੱਤੀ। ਬੀਡੀਓ ਸਾਹਿਬ ਨੇ ਉਹ ਦੋ ਘੰਟਿਆਂ ਬਾਅਦ ਜਦੋਂ ਸਾਡੀ ਸੁਣਵਾਈ ਹੋਈ, ਉਹਨਾਂ ਨੇ ਨਾਲੀ ਬੰਦ ਕਰਤੀ। ਇਹੀ ਇੰਨੇ ਹੀ ਕਾਰਨ ਆ, ਹੋਰ ਕੋਈ ਕਾਰਨ ਨਹੀਂ। ਨਾਲੀ ਜੋ ਪਹਿਲਾਂ ਬਣੀ ਸੀ ਉਹ ਗਲਤ ਬਣ ਗਈ ਸੀ ਪਹਿਲੀ, ਦੂਸਰੀ ਸਾਈਡ ਵਾਲੀ, ਇਧਰਲੀ ਸਾਈਡ ਵਾਲੀ ਮਿਸਤਰੀ ਨੇ ਸਾਨੂੰ ਕਿਹਾ ਵੀ ਇਹ ਪੱਟ ਕੇ ਦੁਬਾਰੇ ਬਣੂਗੀ, ਪੱਟ ਕੇ ਸਹੀ ਬਣੂਗੀ। ਪੁਰਾਣੀ ਨਾਲੀ ਦੇ ਉੱਤੇ ਨਾਲੀ ਬਣਾ ਰਹੇ ਸੀਗੇ, ਉਹਦੇ ਉੱਤੇ ਉਹ ਵੀ ਸਹੀ ਰਦੇ ਲੱਗ ਨਹੀਂ ਰਹੇ। ਇਸ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਦਰਖਾਸਤ ਦਿੱਤੀ, ਬੀਡੀਓ ਸਾਹਿਬ ਨੇ ਉਹ ਵੀ ਰੋਕਤੀ।
ਗੁਰਮੁਖ ਸਿੰਘ ਹੈ ਜੀ, ਵਾਰਡ ਨੰਬਰ ਦੋ ਦਾ ਮੈਂ ਪੰਚਾਇਤ ਮੈਂਬਰ ਹਾਂ ਸ਼ਹਿਣੇ ਤੋਂ।
ਤੇ ਕੀ ਮਸਲਾ ਕੀ ਹੈ ਜੀ ਅੱਜ ਇਹ ਕਿਹੜਾ ਅੱਜ ਨਾਅਰੇਬਾਜ਼ੀ ਹੋਈ ਹੈ ਨਾਲੀ ਦੇ ਸੰਬੰਧ ਦੇ ਵਿੱਚ ਜੀ, ਉਹ ਕਿਹੜੇ ਨਾਲੀ ਨਹੀਂ ਬਣ ਰਹੀ ਜੀ?
ਉਹ ਵੀਹ ਪਾਸ ਹੋਈ ਹੈ ਜੀ। ਪਾਸ ਹੋ ਕੇ ਦਾ ਕੰਮ ਚੱਲੀ ਜਾਂਦਾ ਸੀ ਨਾਲੀਆਂ ਦਾ, ਉਹਦੇ ਵਿੱਚ ਕੁਛ ਦੋ ਘਰਾਂ ਨੂੰ ਇਤਰਾਜ਼ ਸੀਗਾ ਲੈਵਲ ਦਾ, ਤਾਂ ਕਰਕੇ ਰੁਕ ਗਈ ਸੀਗੀ। ਹੁਣ ਦੁਬਾਰੇ ਵਿੱਚ ਦੀ ਕੰਮ ਚਲਾਇਆ ਸੀ ਉਹਦਾ, ਕਰਾ ਕੇ ਸੈਟੀਸਫਾਈ ਉਹਨਾਂ ਦੀ। ਉਹ ਫੇਰ ਵੀ ਇੱਕ ਘਰ ਨੂੰ ਇਤਰਾਜ਼ ਹੈਗਾ ਲੈਵਲ ਤੇ ਤੇ ਬਣਨ ਚ ਉਹਦੇ ਉੱਚੀ ਨੀਵੀਂ ਚ, ਤੇ ਉਹਦੇ ਕਰਕੇ ਤਾਂ ਕੰਮ ਖੜਾ ਸੀਗਾ ਜੀ। ਹੁਣ ਦੁਬਾਰੇ ਵੀ ਕੋਈ ਗੱਲ ਨਹੀਂ, ਛੇਤੀ ਕੰਮ ਚਲਾਇਆ ਜਾਊਗਾ, ਅਮ, ਕਰਾ ਕੇ ਉਹਨਾਂ ਦਾ ਸਮਝੌਤਾ, ਬਸ ਇੱਕ ਅੱਧੇ ਦਿਨ ਤੱਕ ਕੰਮ ਦੁਬਾਰੇ ਚਲਾ ਦਿੰਦੇ।
ਸਰ, ਹਰਚੇਤ ਭੁੱਲਰ ਬੋਲਦਾ ਜੀ ਸਹਿਣੇ ਤੋਂ ਪੱਤਰਕਾਰ ਜੀ।
ਹਾਂਜੀ ਹਾਂਜੀ, ਕੌਣ ਬੋਲ ਰਹੇ ਜੀ? ਹਾਂਜੀ ਹਾਂਜੀ।
ਸਰ, ਉਹ ਕੀ ਮਸਲਾ ਸਰ, ਅੱਜ ਨਾਅਰੇਬਾਜ਼ੀ ਹੋਈ ਸੀ ਉਹ ਗਲੀ ਦੀ ਜੀ, ਨਾਲੀ ਦੇ, ਕੀ ਮਸਲਾ ਕੀ ਹੈ ਪੂਰਾ ਸਰ, ਸਾਡਾ ਕੀ ਪੱਖ ਹੈ ਜੀ ਇਹ 'ਚ?
ਇਹ ਕਾਹਦਾ ਜੀ? ਕਿਹੜੀ ਨਾਲੀ ਦਾ?
ਸਰ ਉਹ ਕਿਹੜਾ ਕਿਹੜੀ ਗ- ਗਲੀ ਦਾ ਨਹੀਂ ਰੌਲਾ ਜੀ, ਨਾਲੀ ਦਾ ਜੀ ਰੌਲਾ ਜੀ। ਉਹਦੇ ਸੰਬੰਧ ਸਰ ਸਰ ਤੁਹਾਡਾ ਪੱਖ ਚਾਹੀਦਾ ਸੀ ਜੀ। ਕੀ ਪੱਖ ਆ ਸਰ ਉਹਦਾ ਤੁਹਾਡਾ ਜੀ?
ਮੇਰੇ ਕੋਲ ਤਾਂ ਹਜੇ ਕੋਈ ਨਹੀਂ ਲੈਟਰ ਵਗੈਰਾ ਆਇਆ ਕੋਈ, ਉਹਦੇ ਕੋਈ ਸ਼ਿਕਾਇਤ ਕੀਤੀ ਹੋਵੇ।
ਅੱਛਾ ਸਰ, ਉਹ ਆਪਣੇ ਨੇ ਕਿੱਥੇ ਸੁਰਜੀਤ ਸਿੰਘ, ਉਹ ਕੁਲਦੀਪ ਸਿੰਘ ਕੱਕੀ ਆ, ਕਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਆ ਜੀ।
ਹਾਂਜੀ।
ਉਹ ਨਾਲੀ ਦਾ ਮਸਲਾ ਸੀ, ਉਹਦਾ ਰੌਲਾ ਸੀ ਜੀ ਕੋਈ।
ਹਾਂਜੀ।
ਉਹ ਅੱਜ ਨਾਅਰੇਬਾਜ਼ੀ ਹੋਈ ਸਰ।
ਨਹੀਂ, ਮੇਰੇ ਕੋਲ ਤਾਂ ਉੱਦਾਂ ਕੋਈ ਆਈ ਨਹੀਂ। ਦੇਖੋ, ਮੈਂ ਮੌਕਾ ਦੇਖਣ ਭੇਜਿਆ ਤਾ ਉਹਨਾਂ ਪੀ ਓ ਨੂੰ। ਪੀ ਓ ਨੇ ਅੱਗੇ ਪਤਾ ਨਹੀਂ ਕਿਆ ਕੀਤਾ ਜੀ, ਉਹਨਾਂ ਲਿਖ ਕੇ ਦੇ ਦਿੱਤਾ ਨਹੀਂ ਮੇਰੇ ਕੋਲ।
ਅੱਛਾ ਸਰ। ਠੀਕ ਆ ਸਰ, ਉਹ ਨਾਅਰੇਬਾਜ਼ੀ ਕਰ ਰਹੇ ਸਰ ਅੱਜ, ਕਈ ਘਰਾਂ ਨੇ ਕਰੀ ਹੈ, ਕਹਿੰਦੇ ਦੋ ਮਹੀਨਿਆਂ ਤੋਂ ਲਟਕ ਰਿਹਾ ਕੰਮ ਜੀ।
ਨਹੀਂ, ਮੈਨੂੰ ਤਾਂ ਕੋਈ ਇੱਦਾਂ ਦਾ ਪਤਾ ਨਹੀਂ ਲੱਗਿਆ ਜੀ।
ਠੀਕ ਹੈ ਸਰ।
ਨਾ ਮੇਰੇ ਧਿਆਨ 'ਚ ਹੈ ਜੀ।
ਠੀਕ।